ਸਤਿ ਸ਼੍ਰੀ ਅਕਾਲ ਜੀ, ਮੈਂ Lovepreet kaur ਹਾਜ਼ਰ ਹਾਂ ਜੀ ਜਸਵੀਰ ਕੌਰ ਧਾਰੀਵਾਲ ਦੁਆਰਾ ਲਿਖੇ ਗਏ ਨਾਵਲ ਉਮਰਾਂ ਦੇ ਪੈਂਡੇ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਸਰਦਾਰ ਚਾਨਣ ਸਿੰਘ ਤਿੰਨ ਭਰਾਵਾਂ ਵਿੱਚੋਂ ਸਭ ਤੋਂ ਛੋਟਾ ਸੀ। ਵੱਡਾ ਭਰਾ ਛੋਟੀ ਉਮਰੇ ਦੁਨੀਆ ਤੋਂ ਰੁਖਸਤ ਹੋ ਗਿਆ ਤੇ ਉਸ ਤੋਂ ਛੋਟੇ ਜਾਗਰ ਦਾ ਵਿਆਹ ਨਾਮੋ ਨਾਲ ਹੋਇਆ ਸੀ। ਉਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ। ਉਸ ਦਾ ਨਾਮ ਬੰਤ ਕੌਰ ਰੱਖਿਆ। ਜਾਗਰ ਸਿੰਘ ਨੂੰ ਰੱਬ ਨੇ ਆਪਣੀ ਧੀ ਨੂੰ ਪਾਲਣ ਦਾ ਮੌਕਾ ਵੀ ਨਾ ਦਿੱਤਾ। ਜਦੋਂ ਹਲੇ ਬੰਤ 6 ਸਾਲ ਦੀ ਹੋਈ ਸੀ ਕਿ ਇੱਕ ਦਿਨ ਜਾਗਰ ਬਿਮਾਰ ਹੋ ਗਿਆ। ਤੰਦਰੁਸਤ ਹੋਣ ਦੀ ਬਜਾਏ ਉਸ ਦੀ ਬਿਮਾਰੀ ਵਧਦੀ ਗਈ। ਉਹ ਮਹਿਜ 28 ਕੁ ਸਾਲ ਦੀ ਉਮਰ ਵਿੱਚ ਸਵਰਗ ਸਿਧਾਰ ਗਿਆ। ਚਾਨਣ ਸਿੰਘ ਦਾ ਵਿਆਹ ਸ਼ਿੰਦਰ ਕੌਰ ਨਾਲ ਹੋਇਆ। ਇਹਨਾਂ ਦੋਵਾਂ ਦੇ ਘਰ ਚਾਰ ਬੇਟੇ ਤੇ ਇੱਕ ਬੇਟੀ ਨੇ ਜਨਮ ਲਿਆ। ਵੱਡਾ ਬੇਟਾ ਪ੍ਰੀਤਮ ਸਿੰਘ, ਹਰਨਾਮ ਸਿੰਘ, ਗੁਰਬਖਸ਼ ਸਿੰਘ, ਹਰਨੇਕ ਸਿੰਘ ਤੇ ਬੇਟੀ ਸਤਵੰਤ ਕੌਰ ਹਨ। ਬੰਤ ਕੌਰ ਦੀ ਜ਼ਿੰਮੇਵਾਰੀ ਵੀ ਚਾਨਣ ਤੇ ਸ਼ਿੰਦਰ ਨੇ ਲੈ ਲਈ। ਦੋਵੇਂ ਪਰਿਵਾਰ ਰਲ ਕੇ ਇੱਕ ਸਾਂਝੇ ਘਰ 'ਚ ਰਹਿੰਦੇ ਸੀ। ਵਸੋਂ ਵਾਲੇ ਘਰ ਤੋਂ ਥੋੜ੍ਹੀ ਦੂਰ ਜਾ ਕੇ ਡੰਗਰਾਂ ਵਾਲਾ ਘਰ ਅਲੱਗ ਤੋਂ ਸੀ। ਉਹਨਾਂ ਟਾਈਮਾਂ ਵਿੱਚ ਬੱਚਿਆਂ ਨੂੰ ਸਕੂਲ ਬਹੁਤ ਘੱਟ ਭੇਜਿਆ ਜਾਂਦਾ ਸੀ, ਪਰ ਚਾਨਣ ਸਿੰਘ ਨੇ ਆਪਣੇ ਸਾਰੇ ਬੱਚਿਆਂ ਨੂੰ ਪੜ੍ਹਨ ਲਈ ਸਕੂਲ ਭੇਜਿਆ। ਬੰਤ ਸਭ ਤੋਂ ਵੱਡੀ ਸੀ। ਉਹ ਤੇ ਪ੍ਰੀਤਮ ਇਕੱਠੇ ਪੜ੍ਹਨ ਲਾ ਦਿੱਤੇ। ਪ੍ਰੀਤਮ ਪੰਜ ਜਮਾਤਾਂ ਪੜ੍ਹ ਕੇ ਹੀ ਘਰ ਦੇ ਕੰਮਾਂ ਵਿੱਚ ਲੱਗ ਗਿਆ ਤੇ ਬੰਤ ਕੌਰ ਵੀ ਪ੍ਰੀਤਮ ਦੇ ਨਾਲ ਹੀ ਪੜ੍ਹਨੋਂ ਹਟ ਗਈ। ਉਹ ਵੀ ਆਪਣੀ ਬੇਬੇ ਤੇ ਚਾਚੀ ਨਾਲ ਘਰ ਦੇ ਕੰਮ ਕਰਵਾਉਣ ਲੱਗੀ। ਹਰਨਾਮ ਸਿੰਘ ਤਾਂ 2 ਹੀ ਸਾਲ ਸਕੂਲ ਗਿਆ, ਵੱਡੇ ਦੇ ਨਾਲ ਹੀ ਹਟ ਗਿਆ। ਬੇਟੀ ਸਤਵੰਤ ਨੇ 8ਵੀਂ ਪਾਸ ਕਰ ਲਈ ਤੇ ਉਹ ਸਿਲਾਈ ਸਿੱਖਣ ਲੱਗ ਗਈ ਤੇ ਘਰ ਆਪਣੀ ਬੇਬੇ ਨਾਲ ਰਸੋਈ ਦੇ ਕੰਮ ਕਰਵਾਉਣ ਲੱਗੀ। ਇਹਨਾਂ ਦਿਨਾਂ ਵਿੱਚ ਜਾਗਰ ਦੀ ਧੀ ਬੰਤ ਦਾ ਰਿਸ਼ਤਾ ਮੋਗੇ ਦੇ ਨੇੜਲੇ ਪਿੰਡ ਕਰ ਦਿੱਤਾ। ਛੋਟਾ ਹਰਨੇਕ ਵੀ 8ਵੀਂ ਜਮਾਤ ਵਿੱਚ ਹੋ ਗਿਆ ਸੀ। ਉਹ ਪੜ੍ਹਾਈ ਵਿੱਚ ਠੀਕ ਹੀ ਸੀ, ਪਰ ਉਹ ਕਬੱਡੀ ਦਾ ਬਹੁਤ ਵਧੀਆ ਖਿਡਾਰੀ ਸੀ। ਹਰਨੇਕ ਤੇ ਗੁਰਬਖਸ਼ ਦੀ ਆਪਸ ਵਿੱਚ ਬਹੁਤ ਬਣਦੀ ਸੀ। ਗੁਰਬਖਸ਼ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਹਰ ਇੱਕ ਸਾਲ ਕਲਾਸ ਵਿੱਚ ਪਹਿਲੇ ਨੰਬਰ ਤੇ ਆਉਂਦਾ ਸੀ। ਖੇਡਾਂ ਵਿੱਚ ਵੀ ਗੁਰਬਖਸ਼ ਦੀ ਬਹੁਤ ਰੁਚੀ ਸੀ। ਉਹ ਆਪਣੇ ਸਕੂਲ ਦੀ ਹਾਕੀ ਦੀ ਟੀਮ ਦਾ ਕੈਪਟਨ ਸੀ। ਸਾਰੇ ਸਕੂਲ ਦੇ ਅਧਿਆਪਕਾਂ ਵਿੱਚ ਹਰਮਨ ਪਿਆਰਾ ਸੀ। ਸਕੂਲ ਦੀ ਹਾਕੀ ਦੀ ਟੀਮ ਹਰ ਟੂਰਨਾਮੈਂਟ ਵਿੱਚ ਜਿੱਤ ਕੇ ਆਉਂਦੀ ਸੀ। ਗੁਰਬਖਸ਼ ਨੇ 10ਵੀਂ ਦਾ ਨਤੀਜਾ ਬਹੁਤ ਵਧੀਆ ਆਇਆ। ਉਹ ਸਾਰੀ ਕਲਾਸ ਵਿੱਚੋਂ ਪਹਿਲੇ ਨੰਬਰ ਤੇ ਆਇਆ ਸੀ। ਨਤੀਜਾ ਆਉਣ ਤੋਂ ਬਾਅਦ ਸਕੂਲ ਵਿੱਚ ਅਧਿਆਪਕਾਂ ਤੇ ਹੋਰ ਸਾਰਿਆਂ ਨੇ ਉਸ ਨੂੰ ਵਧਾਈਆਂ ਦਿੱਤੀਆਂ, ਪਰ ਘਰ ਵਿੱਚ ਗੁਰਬਖਸ਼ ਦੇ ਬਾਪੂ ਜੀ ਤੋਂ ਬਗੈਰ ਜ਼ਿਆਦਾ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਕਿ ਉਹਦੇ ਇੰਨੇ ਵਧੀਆ ਨੰਬਰ ਲੈ ਕੇ ਪਾਸ ਹੋਇਆ, ਬਲਕਿ ਉਹ 10ਵੀਂ ਕਲਾਸ ਵਿੱਚੋਂ ਪਹਿਲੇ ਸਥਾਨ ਤੇ ਆਇਆ। ਗੁਰਬਖਸ਼ ਨੇ ਆਪਣੇ ਬਾਪੂ ਜੀ ਨਾਲ ਅੱਗੇ ਪੜ੍ਹਾਈ ਕਰਨ ਦੀ ਗੱਲ ਕੀਤੀ। ਗੁਰਬਖਸ਼: ਬਾਪੂ ਜੀ, ਮੈਂ ਅੱਗੇ ਕਾਲਜ ਪੜ੍ਹਨਾ ਚਾਹੁੰਦਾ। ਬਾਪੂ ਜੀ: ਪੁੱਤ, ਕਾਲਜਾਂ ਦੀਆਂ ਪੜ੍ਹਾਈਆਂ ਦੇ ਤਾਂ ਖਰਚੇ ਬਹੁਤ ਹੁੰਦੇ ਨੇ, ਆਪਾਂ ਕਿੱਥੋਂ ਇੰਨਾ ਖਰਚਾ ਕਰ ਲਾਂਗੇ? ਗੁਰਬਖਸ਼: ਬਾਪੂ ਜੀ, ਮੇਰੇ ਨੰਬਰ ਵੀ ਵਧੀਆ ਆਏ ਨੇ, ਇਹਨਾਂ ਨੰਬਰਾਂ ਤੇ ਮੈਨੂੰ ਵਜ਼ੀਫਾ ਵੀ ਮਿਲ ਜਾਣਾ ਤੇ ਹਾਕੀ ਕਰਕੇ ਮੈਨੂੰ ਦਾਖਲਾ ਲੈਣ ਵਿੱਚ ਕੋਈ ਮੁਸ਼ਕਿਲ ਨਹੀਂ ਆਉਣੀ, ਕਿਤਾਬਾਂ ਪੁਰਾਣੀਆਂ ਲੈ ਲਵਾਂਗਾ। ਬਾਪੂ ਜੀ: ਚੱਲ ਠੀਕ ਆ, ਮੈਂ ਪ੍ਰੀਤਮ ਨਾਲ ਸਲਾਹ ਕਰਦਾ, ਤੈਨੂੰ ਪਤਾ ਹੁਣ ਘਰ ਦੀ ਸਾਰੀ ਜ਼ਿੰਮੇਵਾਰੀ ਤੇਰੇ ਵੱਡੇ ਵੀਰ ਦੀ ਆ। ਗੁਰਬਖਸ਼: ਹਾਂਜੀ ਬਾਪੂ ਜੀ, ਤੁਸੀਂ ਵੀਰੇ ਨਾਲ ਸਲਾਹ ਕਰ ਲਓ। ਰਾਤ ਨੂੰ ਜਦੋਂ ਪ੍ਰੀਤਮ ਖੇਤੋਂ ਘਰ ਵਾਪਸ ਆਇਆ ਤਾਂ ਰੋਟੀ ਪਾਣੀ ਖਾਣ ਤੋਂ ਬਾਅਦ ਬਾਪੂ ਜੀ ਨੇ ਪ੍ਰੀਤਮ ਕੋਲ ਗੱਲ ਛੇੜੀ ਕਿ ਗੁਰਬਖਸ਼ ਕਾਲਜ ਪੜ੍ਹਨ ਨੂੰ ਕਹਿੰਦਾ। ਪ੍ਰੀਤਮ: ਲੈ ਬਾਪੂ ਜੀ, ਕਿਧਰੇ ਨਹੀਂ ਕਾਲਜ ਭੇਜਣਾ, ਖੇਤ ਮੇਰੇ ਨਾਲ ਕੰਮ ਕਰਾਵੇ, 10ਵੀਂ ਕਰ ਲਈਏ, ਇੰਨਾ ਤਾਂ ਆਪਣੇ ਘਰ ਕੋਈ ਪੜ੍ਹਿਆ ਨਹੀਂ, ਬਹੁਤ ਪੜ੍ਹ ਲਿਆ ਬਸ। ਬਾਪੂ ਜੀ: ਨਹੀਂ ਪ੍ਰੀਤਮ, ਇਹ ਪੜ੍ਹਨ ਵਿੱਚ ਹੁਸ਼ਿਆਰ ਆ, ਨੰਬਰ ਵੀ ਬਹੁਤ ਵਧੀਆ ਆਏ ਨੇ, ਫਿਰ ਹਾਕੀ ਦੀ ਖੇਡ ਦੇ ਨੰਬਰਾਂ ਕਰਕੇ ਇਹਨੂੰ ਵਧੀਆ ਕਾਲਜ ਵਿੱਚ ਦਾਖਲਾ ਮਿਲ ਜਾਣਾ ਏ। ਪ੍ਰੀਤਮ: ਨਹੀਂ ਬਾਪੂ, ਰਹਿਣ ਦਿਓ, ਕਾਲਜਾਂ ਵਿੱਚ ਮੁੰਡੇ ਪੜ੍ਹਨ ਨਹੀਂ ਜਾਂਦੇ, ਸਿਰਫ ਆਵਾਰਾਗਰਦੀ ਕਰਨ ਜਾਂਦੇ ਨੇ, ਵਿਗੜ ਜਾਂਦੇ ਨੇ ਕਾਲਜਾਂ ਵਿੱਚ ਜਾ ਕੇ। ਬਾਪੂ ਜੀ: ਨਹੀਂ ਪ੍ਰੀਤਮ, ਗੁਰਬਖਸ਼ ਆਪਣਾ ਸਮਝਦਾਰ ਮੁੰਡਾ, ਉਹ ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦਾ। ਪ੍ਰੀਤਮ: ਕਿਧਰੇ ਨਹੀਂ ਕੁਝ ਬਣਨਾ ਉਹਨੇ ਬਾਪੂ ਜੀ, ਇੱਥੇ 2 ਸਾਲ ਖਰਾਬ ਕਰਕੇ ਮੁੜ ਆਊਗਾ, ਜਵਾਬ ਦੇ ਦਿਓ ਉਹਨੂੰ, ਨਹੀਂ ਜਾਣਾ ਕਾਲਜ। ਬਾਪੂ ਜੀ। ਪ੍ਰੀਤਮ ਦੀ ਗੱਲ ਸੁਣ ਕੇ ਬਾਪੂ ਜੀ ਚੁੱਪ ਕਰ ਗਏ। ਚਲ ਕਰਦਾ ਗੱਲ ਮੈਂ ਗੁਰਬਖਸ਼ ਨਾਲ, ਕਹਿ ਕੇ ਉੱਠ ਕੇ ਚਲੇ ਗਏ। ਆਏ ਦੂਜੇ ਦਿਨ ਸਵੇਰੇ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਕੇ ਬਾਪੂ ਜੀ ਖੇਤ ਨੂੰ ਚਲੇ ਗਏ। ਉੱਥੇ ਗੁਰਬਖਸ਼ ਵਾਹੀ ਕਰਨ ਲੱਗਾ ਹੋਇਆ ਸੀ। ਬਾਪੂ ਜੀ ਨੇ ਜੋ ਵੀ ਪ੍ਰੀਤਮ ਦੀ ਗੱਲ ਹੋਈ ਸਾਰੀ ਗੁਰਬਖਸ਼ ਨੂੰ ਦੱਸ ਦਿੱਤੀ। ਗੁਰਬਖਸ਼: ਲੈ ਦੱਸ ਬਾਪੂ ਜੀ, ਏਦਾਂ ਕਿਵੇਂ ਕੋਈ ਵਿਗੜ ਜਾਊ? ਵੀਰਾ ਐਵੇਂ ਸੁਣੀਆਂ ਸੁਣਾਈਆਂ ਗੱਲਾਂ ਕਹੀ ਜਾਂਦਾ। ਬਾਪੂ ਜੀ: ਫਿਰ ਪੁੱਤ, ਉਹਦੀ ਗੱਲ ਤਾਂ ਸੁਣਨੀ ਪੈਣੀ ਆ, ਤੇਰਾ ਵੱਡਾ ਭਰਾ ਏ। ਗੁਰਬਖਸ਼: ਮੈਂ ਇੰਜੀਨੀਅਰਿੰਗ ਦੀ ਪੜ੍ਹਾਈ ਕਰਨੀ ਆ ਬਾਪੂ ਜੀ, ਉਹਦੇ ਲਈ ਤਾਂ ਕਾਲਜ ਵਿੱਚ ਦਾਖਲਾ ਲੈਣਾ ਪੈਣਾ। ਮੈਂ ਗੱਲ ਕਰਕੇ ਵੇਖਦਾ ਵੀਰੇ ਨਾਲ।
ਬਾਪੂ ਜੀ, ਤੂੰ ਕੋਈ ਗੱਲ ਨਹੀਂ ਕਰਨੀ ਪ੍ਰੀਤਮ ਨਾਲ, ਉਹਨੇ ਨਹੀਂ ਮੰਨਣਾ ਤੇ ਘਰ ਵਿੱਚ ਕਲੇਸ਼ ਹੋ ਜਾਣਾ, ਜੋ ਮੈਂ ਨਹੀਂ ਚਾਹੁੰਦਾ ਪੁੱਤ, ਸਮਝੀਦਾ ਹੁੰਦਾ ਏ। ਇਸ ਲਈ ਕਾਲਜ ਲੱਗਣ ਦਾ ਖਿਆਲ ਦਿਮਾਗ ਵਿੱਚੋਂ ਕੱਢ ਦੇ। ਗੁਰਬਖਸ਼ ਦੇ ਬਾਪੂ ਜੀ ਉਹਨੂੰ ਆਪਣਾ ਫੈਸਲਾ ਸੁਣਾ ਕੇ ਘਰ ਨੂੰ ਵਾਪਸ ਚਲੇ ਗਏ। ਗੁਰਬਖਸ਼ ਦੇ ਮਨ ਨੂੰ ਇਸ ਗੱਲ ਦੀ ਬਹੁਤ ਠੇਸ ਪਹੁੰਚੀ। ਉਸ ਨੂੰ ਇਹ ਸੀ ਕਿ ਬਾਪੂ ਜੀ ਤਾਂ ਮੈਨੂੰ ਸਮਝਦੇ ਨਹੀਂ, ਪਰ ਗੁਰਬਖਸ਼ ਦੇ ਬਾਪੂ ਜੀ ਵੀ ਉਸ ਦੀ ਗੱਲ ਨਹੀਂ ਸੀ ਸਮਝਦੇ ਕਿ ਉਸ ਨੂੰ ਪੜ੍ਹਨ ਦਾ ਕਿੰਨਾ ਸ਼ੌਂਕ ਆ। ਮਨ 'ਚ ਗੁੱਸਾ ਹੋਣ ਦੇ ਬਾਵਜੂਦ ਵੀ ਉਸਨੇ ਵਾਹੀ ਦਾ ਕੰਮ ਪੂਰਾ ਕੀਤਾ ਤੇ ਘਰ ਨੂੰ ਆ ਗਿਆ। ਘਰ ਜਾ ਕੇ ਰੋਟੀ ਖਾ ਕੇ ਉਹ ਚੁੱਪਚਾਪ ਸੋ ਗਿਆ। ਕਿਸੇ ਨੇ ਵੀ ਬਹੁਤਾ ਉਸ ਵੱਲ ਧਿਆਨ ਨਾ ਦਿੱਤਾ। ਹਫ਼ਤਾ ਇਦਾਂ ਹੀ ਬੀਤ ਗਿਆ। ਗੁਰਬਖਸ਼ ਰੋਜ਼ ਸਵੇਰੇ ਉੱਠ ਕੇ ਖੇਤ ਚਲਾ ਜਾਂਦਾ ਤੇ ਰਾਤ ਪਈ ਤੇ ਘਰ ਨੂੰ ਮੁੜਦਾ। ਉਹਨਾਂ ਦਿਨਾਂ ਵਿੱਚ ਹੀ ਗੁਰਬਖਸ਼ ਦੇ ਪਿੰਡੋਂ ਦੋ ਮੁੰਡੇ ਤੇ ਇੱਕ ਮੁੰਡਾ ਨਾਲ ਦੇ ਪਿੰਡੋਂ ਉਹਨਾਂ ਦਾ ਉਹ ਦੋਸਤ ਕਾਲਜ ਪੜ੍ਹਨ ਜਾਣ ਲੱਗੇ। ਉਹਨਾਂ ਨੇ ਕਾਲਜ ਦੇ ਪ੍ਰਿੰਸੀਪਲ ਕੋਲ ਗੁਰਬਖਸ਼ ਬਾਰੇ ਗੱਲ ਕੀਤੀ। ਪ੍ਰਿੰਸੀਪਲ ਨੂੰ ਬਹੁਤ ਖੁਸ਼ੀ ਹੋਈ ਗੁਰਬਖਸ਼ ਦੇ ਨੰਬਰ ਬਾਰੇ ਸੁਣ ਕੇ ਤੇ ਉਹਦੀ ਹਾਕੀ ਦੀ ਖੇਡ ਬਾਰੇ ਸੁਣ ਕੇ। ਪ੍ਰਿੰਸੀਪਲ ਨੂੰ ਲੱਗਾ ਕਿ ਇਹੋ ਜਿਹਾ ਵਿਦਿਆਰਥੀ ਕਾਲਜ ਲਈ ਵੀ ਬਹੁਤ ਵਧੀਆ ਰਹੇਗਾ। ਪ੍ਰਿੰਸੀਪਲ ਨੇ ਕਾਲਜ ਮੈਨੇਜਮੈਂਟ ਨਾਲ ਮੀਟਿੰਗ ਕਰਕੇ ਸਾਰੀ ਜਾਣਕਾਰੀ ਦਿੱਤੀ। ਮੈਨੇਜਮੈਂਟ ਨੂੰ ਗੁਰਬਖਸ਼ ਦੀ ਫ੍ਰੀ ਪੜ੍ਹਾਈ ਲਈ ਬੇਨਤੀ ਕੀਤੀ। ਮੈਨੇਜਮੈਂਟ ਨੇ ਕਾਲਜ ਵੱਲੋਂ ਇੱਕ ਚਿੱਠੀ ਗੁਰਬਖਸ਼ ਤੇ ਉਸ ਦੇ ਬਾਪੂ ਜੀ ਦੇ ਨਾਮ ਲਿਖ ਕੇ ਗੁਰਬਖਸ਼ ਦੇ ਦੋਸਤਾਂ ਨੂੰ ਦੇ ਦਿੱਤੀ ਕਿ ਘਰ ਉਸ ਦੇ ਬਾਪੂ ਜੀ ਨੂੰ ਦੇ ਦਿਓ। ਉਹ ਦੋਵੇਂ ਪਿੰਡ ਵਾਲੇ ਮੁੰਡੇ ਗੁਰਬਖਸ਼ ਦੇ ਵੱਡੇ ਭਰਾ ਦੇ ਗੁੱਸੇ ਤੋਂ ਪਹਿਲਾਂ ਹੀ ਡਰਦੇ, ਇਸ ਲਈ ਉਹ ਗੁਰਬਖਸ਼ ਨੂੰ ਨਾਲ ਲੈ ਕੇ ਘਰ ਗਏ ਤੇ ਚਿੱਠੀ ਬਾਪੂ ਜੀ ਨੂੰ ਫੜਾ ਦਿੱਤੀ। ਬਾਪੂ ਜੀ ਨੇ ਚਿੱਠੀ ਪੜ੍ਹੀ ਤੇ ਪ੍ਰੀਤਮ ਨਾਲ ਗੱਲ ਕਰਨ ਬਾਰੇ ਸੋਚਣ ਲੱਗੇ, ਕਿਉਂਕਿ ਉਹਨਾਂ ਨੂੰ ਵੀ ਲੱਗਦਾ ਸੀ ਕਿ ਗੁਰਬਖਸ਼ ਨੂੰ ਅੱਗੇ ਦੀ ਪੜ੍ਹਾਈ ਕਰਨ ਲਈ ਕਾਲਜ ਭੇਜਣਾ ਚਾਹੀਦਾ ਹੈ। ਬਾਪੂ ਜੀ ਹਲੇ ਗੁਰਬਖਸ਼ ਹੋਣਾਂ ਨਾਲ ਗੱਲ ਹੀ ਕਰਦੇ ਸੀ ਕਿ ਪ੍ਰੀਤਮ ਵੀ ਖੇਤੋਂ ਘਰ ਆ ਗਿਆ। ਬਾਪੂ ਜੀ ਨੇ ਪ੍ਰੀਤਮ ਨੂੰ ਚਿੱਠੀ ਬਾਰੇ ਦੱਸਿਆ ਤਾਂ ਉਸਨੇ ਬਾਪੂ ਜੀ ਤੋਂ ਚਿੱਠੀ ਲੈ ਕੇ ਉਸਦੇ ਟੁਕੜੇ ਟੁਕੜੇ ਕਰ ਦਿੱਤੇ। ਪ੍ਰੀਤਮ ਗੁਰਬਖਸ਼ ਨੂੰ ਉੱਚੀ ਉੱਚੀ ਬੋਲਣ ਲੱਗਾ ਕਿ ਪ੍ਰੀਤਮ, ਤੈਨੂੰ ਇੱਕ ਵਾਰੀ ਦੇ ਦੱਸੇ ਸਮਝ ਨਹੀਂ ਆਉਂਦੀ ਕਿ ਤੈਨੂੰ ਕਾਲਜ ਪੜ੍ਹਨ ਨਹੀਂ ਭੇਜਣਾ, ਜੋ ਹੁਣ ਕੱਲ੍ਹ ਦੇ ਜਵਾਕਾਂ ਦੀ ਸਿਫਾਰਿਸ਼ ਲੈ ਕੇ ਆਇਆ। ਗੁਰਬਖਸ਼, ਨਹੀਂ ਵੀਰੇ, ਮੈਂ ਇਹਨਾਂ ਨੂੰ ਕੁਝ ਨਹੀਂ ਕਿਹਾ। ਸਕੂਲ ਵਾਲਿਆਂ ਨੇ ਸੁਨੇਹਾ ਦਿੱਤਾ ਤੇ ਨਾਲੇ ਇਹਨਾਂ ਤਿੰਨਾਂ ਨੇ ਖੁਦ ਹੀ ਕਾਲਜ ਆ ਕੇ ਗੱਲ ਕੀਤੀ ਆ। ਪ੍ਰੀਤਮ, ਮੈਨੂੰ ਪਤਾ ਤੁਹਾਡੇ ਸਾਰਿਆਂ ਦੇ ਲੱਛਣਾਂ ਦਾ, ਨਹੀਂ ਅੱਗੇ ਪੜ੍ਹਨਾ। ਇੱਕ ਵਾਰੀ ਕਹਿਤਾ ਬਸ, ਦੁਬਾਰਾ ਮੇਰੇ ਨਾਲ ਗੱਲ ਨਾ ਕਰੀਂ।
ਪ੍ਰੀਤਮ ਆਪਣਾ ਫਰਮਾਨ ਸੁਣਾ ਕੇ ਚਲਾ ਗਿਆ। ਗੁਰਬਖਸ਼ ਦੇ ਦੋਸਤ ਵੀ ਚਲੇ ਗਏ। ਪ੍ਰੀਤਮ ਦੀ ਗੱਲ ਨੂੰ ਬਾਪੂ ਜੀ ਵੀ ਨਾ ਉਲਟਾ ਸਕੇ। ਗੁਰਬਖਸ਼ ਨੂੰ ਬਹੁਤ ਬੁਰਾ ਲੱਗਿਆ। ਉਹ ਪੜ੍ਹ ਲਿਖ ਕੇ ਇੰਜੀਨੀਅਰਿੰਗ ਬਣਨਾ ਚਾਹੁੰਦਾ ਸੀ। ਗੁਰਬਖਸ਼ ਪੜ੍ਹਾਈ ਵਿੱਚ ਬਹੁਤ ਤੇਜ਼ ਸੀ। ਉਸਨੇ ਆਪਣਾ ਟੀਚਾ ਪੂਰਾ ਕਰ ਲੈਣਾ ਸੀ, ਪਰ ਹੁਣ ਉਸਨੂੰ ਆਪਣਾ ਸੁਪਨਾ ਟੁੱਟਦਾ ਨਜ਼ਰ ਆਉਂਦਾ ਸੀ, ਕਿਉਂਕਿ ਉਸਨੂੰ ਪੱਕਾ ਯਕੀਨ ਸੀ ਕਿ ਉਸਦੇ ਵੱਡੇ ਭਰਾ ਨੇ ਕਦੇ ਵੀ ਅੱਗੇ ਪੜ੍ਹਾਈ ਲਈ ਨਹੀਂ ਮੰਨਣਾ। ਬਾਪੂ ਜੀ ਵੀ ਪ੍ਰੀਤਮ ਨੂੰ ਸਮਝਾਉਣ ਲੱਗਦੇ, ਪਰ ਉਹਨਾਂ ਇੱਕੋ ਜਿੱਦ ਫੜੀ ਹੋਈ ਸੀ ਕਿ ਗੁਰਬਖਸ਼ ਨੂੰ ਕਾਲਜ ਨਹੀਂ ਭੇਜਣਾ। ਹੁਣ ਗੁਰਬਖਸ਼ ਬਿਲਕੁਲ ਹੀ ਚੁੱਪ ਰਹਿਣ ਲੱਗ ਪਿਆ। ਉਸਨੇ ਘਰ ਆਉਣਾ ਵੀ ਛੱਡ ਦਿੱਤਾ। ਸਵੇਰੇ ਖੇਤ ਚਲਾ ਜਾਂਦਾ ਤੇ ਰਾਤ ਨੂੰ ਆ ਕੇ ਡੰਗਰਾਂ ਵਾਲੀ ਹਵੇਲੀ ਵਿੱਚ ਹੀ ਸੌਂ ਜਾਂਦਾ। ਬੰਤ ਭੈਣ ਉਹਦੀ ਰੋਟੀ ਵੀ ਡੰਗਰਾਂ ਵਾਲੀ ਹਵੇਲੀ ਹੀ ਫੜਾ ਕੇ ਜਾਂਦੀ। ਗਰਾਊਂਡ ਵਿੱਚ ਜਾਣਾ ਵੀ ਛੱਡ ਦਿੱਤਾ। ਹਾਕੀ ਦੀ ਪ੍ਰੈਕਟਿਸ ਤਾਂ ਭੁੱਲ ਹੀ ਗਿਆ ਸੀ। ਸਵੇਰੇ ਪੌ ਫੁਟਾਲੇ ਨਾਲ ਖੇਤ ਚਲਾ ਜਾਂਦਾ ਤੇ ਸ਼ਾਮਾਂ ਨੂੰ ਬਲਦਾਂ ਦੀ ਜੋੜੀ ਨੂੰ ਹਵੇਲੀ ਬੰਨ੍ਹ ਕੇ ਉੱਥੇ ਹੀ ਰੁਕ ਜਾਂਦਾ। ਘਰੇ ਜਾਣਾ ਬਿਲਕੁਲ ਹੀ ਛੱਡ ਦਿੱਤਾ। ਗੁਰਬਖਸ਼ ਨਾਲ ਚਾਹੇ ਉਹਦਾ ਵੱਡਾ ਵੀਰ ਕੁਝ ਵੀ ਸਹੀ ਨਹੀਂ ਸੀ ਕਰ ਰਿਹਾ, ਪਰ ਉਹ ਫਿਰ ਵੀ ਇਹੀ ਸੋਚਦਾ ਸੀ ਕਿ ਮੇਰਾ ਵੱਡਾ ਵੀਰ ਆ, ਜੋ ਵੀ ਕਰੂਗਾ ਸਹੀ ਹੀ ਕਰੂਗਾ। ਏਦਾਂ ਹੀ ਦਿਨ ਲੰਘਣ ਲੱਗੇ। ਮਗਰ ਮਹੀਨੇ ਦਾ ਬਾਪੂ ਜੀ ਨੇ ਬੰਤ ਤੇ ਪ੍ਰੀਤਮ ਦਾ ਵਿਆਹ ਰੱਖ ਦਿੱਤਾ। ਵੱਡੇ ਤਿੰਨੇ ਭਰਾਵਾਂ ਪ੍ਰੀਤਮ, ਹਰਨਾਮ ਤੇ ਗੁਰਬਖਸ਼ ਨੇ ਕਣਕ ਦੀ ਬੀਜ ਬਿਜਾਈ ਦਾ ਕੰਮ ਨਿਬੇੜ ਦਿੱਤਾ ਸੀ। ਹੁਣ ਘਰ ਵਿੱਚ ਦੋਵਾਂ ਭੈਣ ਭਰਾਵਾਂ ਦੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀ। ਬਾਪੂ ਜੀ ਤੇ ਗੁਰਬਖਸ਼ ਨੇ ਸਾਰੀਆਂ ਤਿਆਰੀਆਂ ਕਰਨੀਆਂ ਸੀ। ਵਿਆਹ ਵਾਲਾ ਘਰ ਹੀ ਬਹੁਤ ਚਹਿਲ ਪਹਿਲ ਸੀ। ਹਲਵਾਈ ਮਠਾਈਆਂ ਤੇ ਭਾਜੀ ਬਣਾਉਣ ਲੱਗੇ ਸੀ। ਉਹਨਾਂ ਸਮਿਆਂ ਵਿੱਚ ਨਾਨਕੇ ਤੇ ਭੂਆ ਹੁਣੀ ਵਿਆਹ ਵਿੱਚ ਸਹਾਇਤਾ ਕਰਨ ਲਈ ਪਹਿਲਾਂ ਹੀ ਆ ਜਾਂਦੇ ਹੁੰਦੇ ਸੀ। ਵਿਆਹ ਵਿੱਚ ਸਾਰੇ ਰਿਸ਼ਤੇਦਾਰ ਆ ਗਏ ਤੇ ਅਗਲਾ ਦਿਨ ਬੰਤ ਦੇ ਆਨੰਦ ਕਾਰਜ ਦਾ ਦਿਨ ਸੀ। ਬਰਾਤ ਆਉਣ ਤੇ ਬਰਾਤ ਸਵਾਗਤ ਕੀਤਾ ਗਿਆ ਤੇ ਮਿਲਣੀ ਦੀ ਰਸਮ ਹੋਈ ਤੇ ਚਾਹ ਪੀਣ ਤੋਂ ਬਾਅਦ ਆਨੰਦ ਕਾਰਜ ਦੀ ਰਸਮ ਕੀਤੀ ਗਈ। ਵਿਆਹ ਸੁੱਖ ਸਾਂਦ ਨਾਲ ਹੋ ਗਿਆ ਤੇ ਸ਼ਾਮ ਨੂੰ ਬੰਤ ਦੀ ਵਿਦਾਈ ਕਰ ਦਿੱਤੀ। ਗੁਰਬਖਸ਼ ਬਹੁਤ ਉਦਾਸ ਸੀ, ਕਿਉਂਕਿ ਬਾਪੂ ਜੀ ਤੋਂ ਬਾਅਦ ਘਰ ਵਿੱਚ ਬੰਤ ਭੈਣ ਉਸਨੂੰ ਸਮਝਦੀ ਸੀ ਤੇ ਦੋਵਾਂ ਭੈਣ ਭਰਾਵਾਂ ਆਪਸ ਵਿੱਚ ਪਿਆਰ ਵੀ ਬਹੁਤ ਸੀ।
ਅਗਲੇ ਦਿਨ ਪ੍ਰੀਤਮ ਦੀ ਬਰਾਤ ਰਵਾਨਗੀ ਹੋਈ। ਸ਼ਾਮ ਨੂੰ ਡੋਲੀ ਲੈ ਕੇ ਘਰ ਵਾਪਸ ਆ ਗਏ। ਦੋਵਾਂ ਭੈਣ ਭਰਾਵਾਂ ਦੇ ਵਿਆਹ ਬਹੁਤ ਵਧੀਆ ਹੋ ਗਏ। ਗੁਰਬਖਸ਼ ਦੇ ਘਰ ਵਿੱਚ ਬਹੁਤ ਖੁਸ਼ੀਆਂ ਦਾ ਮਾਹੌਲ ਸੀ। ਨਵੀਂ ਵਹੁਟੀ ਦੇ ਸ਼ਗਨ ਕੀਤੇ ਗਏ। ਗੁਰਬਖਸ਼ ਦਾ ਜ਼ਿਆਦਾ ਸਮਾਂ ਖੇਤਾਂ ਵਿੱਚ ਹੀ ਬੀਤਦਾ ਸੀ ਜਾਂ ਡੰਗਰਾਂ ਦੀ ਸਾਂਭ ਸੰਭਾਲ ਲਈ ਹਵੇਲੀ ਚਲਿਆ ਜਾਂਦਾ। ਬੋਲਦਾ ਤਾਂ ਪਹਿਲਾਂ ਹੀ ਘੱਟ ਸੀ, ਹੁਣ ਜ਼ਿਆਦਾ ਹੀ ਚੁੱਪ ਰਹਿੰਦਾ ਸੀ। ਬਾਪੂ ਜੀ ਨੂੰ ਹੁਣ ਫਿਕਰ ਹੋਣ ਲੱਗੀ ਸੀ, ਕਿਉਂਕਿ ਗੁਰਬਖਸ਼ ਬਿਲਕੁਲ ਹੀ ਚੁੱਪ ਕਰ ਗਿਆ ਸੀ। ਏਦਾਂ ਹੀ ਇੱਕ ਮਹੀਨਾ ਲੰਘ ਗਿਆ। ਇੱਕ ਦਿਨ ਬਾਪੂ ਜੀ ਨਾਲ ਦੇ ਪਿੰਡ ਆਪਣੇ ਦੋਸਤ ਨੂੰ ਮਿਲਣ ਗਏ। ਉਹਨਾਂ ਦੇ ਨਾਲ ਗੱਲਾਂ ਕਰਦਿਆਂ ਹੋਇਆਂ ਬਾਪੂ ਜੀ ਨੇ ਗੁਰਬਖਸ਼ ਦੀ ਗੱਲ ਛੇੜੀ। ਉਹਨਾਂ ਗੁਰਬਖਸ਼ ਬਾਰੇ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਤਾਂ ਬਾਪੂ ਜੀ ਨੂੰ ਉਹਨਾਂ ਦੇ ਦੋਸਤ ਨੇ ਸਲਾਹ ਦਿੱਤੀ ਕਿ ਗੁਰਬਖਸ਼ ਨੂੰ ਫੌਜ ਦੀ ਭਰਤੀ ਦੇ ਦੇਵੇ। ਉਹਨਾਂ ਨੇ ਦੱਸਿਆ ਕਿ ਅਗਲੇ ਹਫ਼ਤੇ ਹੀ ਨਾਲ ਦੇ ਸ਼ਹਿਰ ਭਰਤੀ ਲਈ ਟਰਾਇਲ ਹੋਣਗੇ। ਘਰ ਆ ਕੇ ਬਾਪੂ ਜੀ ਨੇ ਗੁਰਬਖਸ਼ ਨੂੰ ਦੱਸਿਆ ਤਾਂ ਉਸਨੇ ਉਸੇ ਵਕਤ ਹਾਂ ਕਰ ਦਿੱਤੀ, ਕਿਉਂਕਿ ਉਸਨੂੰ ਲੱਗਦਾ ਸੀ ਕਿ ਸ਼ਾਇਦ ਫੌਜ ਹੀ ਉਸ ਲਈ ਸਹੀ ਹੋ, ਸ਼ਾਇਦ ਰੱਬ ਦੀ ਇਹੀ ਮਰਜ਼ੀ ਹੋ, ਇਸ ਲਈ ਉਹ ਕਾਲਜ ਪੜ੍ਹਨ ਨਹੀਂ ਲੱਗ ਸਕਿਆ। ਟਰਾਇਲ ਵਾਲੇ ਦਿਨ ਗੁਰਬਖਸ਼ ਬਾਪੂ ਜੀ ਤੇ ਉਹਨਾਂ ਦੇ ਦੋਸਤ ਨਾਲ ਭਰਤੀ ਲਈ ਚਲਾ ਗਿਆ। ਬਹੁਤ ਇਕੱਠ ਸੀ ਉੱਥੇ। ਸਾਰੇ ਇਲਾਕੇ ਦੇ ਮੁੰਡੇ ਫੌਜ ਦੀ ਭਰਤੀ ਵਿੱਚ ਆਪਣੀ ਕਿਸਮਤ ਅਜਮਾਉਣ ਆਏ ਹੋਏ ਸੀ। ਸਭ ਨੂੰ ਵਾਰੀ ਅਨੁਸਾਰ ਸੱਦਿਆ ਜਾ ਰਿਹਾ ਸੀ। ਜਦੋਂ ਗੁਰਬਖਸ਼ ਦੀ ਵਾਰੀ ਆਈ ਤਾਂ ਉਸ ਦੇ ਟਰਾਇਲ ਸਹੀ ਗਏ। ਜਦੋਂ ਅਫਸਰ ਨੇ ਉਸਦੇ ਸਰਟੀਫਿਕੇਟ ਦੇਖੇ ਤਾਂ ਗੁਰਬਖਸ਼ ਨੂੰ ਫੌਜ ਦੀ ਭਰਤੀ ਲਈ ਚੁਣ ਲਿਆ ਗਿਆ। ਗੁਰਬਖਸ਼ ਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ। ਬਾਪੂ ਜੀ ਵੀ ਬਹੁਤ ਖੁਸ਼ ਸਨ। ਉਹ ਗੁਰਬਖਸ਼ ਨੂੰ ਕਹਿ ਕੇ ਉਹ ਇੱਥੇ ਬੈਠੇ ਤੇ ਆਪਣੇ ਦੋਸਤ ਨਾਲ ਬਾਜ਼ਾਰ ਨੂੰ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਗੁਰਬਖਸ਼ ਨੇ ਆਪਣੇ ਅਫਸਰ ਨੂੰ ਪੁੱਛਿਆ ਕਿ ਉਹ ਕਦੋਂ ਤੋਂ ਸਿਖਲਾਈ ਲਈ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਜਿਹਨੇ ਜਾਣਾ ਅੱਜ ਵੀ ਜਾ ਸਕਦਾ, ਬਾਕੀ ਸਵਲੇ ਪਰਸੋਂ ਨੂੰ ਇੱਥੋਂ ਹੀ ਗੱਡੀਆਂ ਜਾਣਗੀਆਂ। ਗੁਰਬਖਸ਼ ਤਾਂ ਇਸੇ ਉਡੀਕ ਵਿੱਚ ਸੀ ਕਿ ਕਦੋਂ ਘਰ ਤੋਂ ਕਿਤੇ ਦੂਰ ਚਲਾ ਜਾਵੇ। ਉਹ ਉਸੇ ਵੇਲੇ ਸਿਖਲਾਈ ਕੈਂਪ ਵਿੱਚ ਜਾਣ ਲਈ ਨਾਂ ਲਿਖਵਾ ਦਿੰਦਾ। ਉਹ ਆਪਣੇ ਬਾਪੂ ਜੀ ਨੂੰ ਬਿਨਾਂ ਦੱਸੇ ਹੀ ਸਿਖਲਾਈ ਕੈਂਪ ਵਿੱਚ ਲੈ ਗਿਆ। ਬਾਪੂ ਜੀ ਤੇ ਉਸ ਦਾ ਦੋਸਤ ਬਾਜ਼ਾਰ ਵਿੱਚੋਂ ਆਏ ਤਾਂ ਗੁਰਬਖਸ਼ ਨੂੰ ਉੱਥੇ ਨਾ ਦੇਖ ਕੇ ਸੋਚ ਕੇ ਪਿੰਡ ਨੂੰ ਚਲੇ ਗਏ ਕਿ ਗੁਰਬਖਸ਼ ਇਕੱਲਾ ਹੀ ਪਿੰਡ ਨੂੰ ਚਲਾ ਗਿਆ ਹੋਣਾ।
ਜਦੋਂ ਬਾਪੂ ਜੀ ਘਰ ਆਏ ਤਾਂ ਪਤਾ ਲੱਗਾ ਕਿ ਗੁਰਬਖਸ਼ ਤਾਂ ਘਰੇ ਆਇਆ ਨਹੀਂ। ਹੁਣ ਸਾਰੇ ਪਰਿਵਾਰ ਨੂੰ ਗੁਰਬਖਸ਼ ਦੀ ਫਿਕਰ ਹੋਣ ਲੱਗ ਪਈ। ਦੂਜੇ ਦਿਨ ਬਾਪੂ ਜੀ ਨੇ ਸਾਰੇ ਰਿਸ਼ਤੇਦਾਰਾਂ ਦੇ ਜਾ ਕੇ ਪਤਾ ਕੀਤਾ, ਗੁਰਬਖਸ਼ ਕਿਸੇ ਰਿਸ਼ਤੇਦਾਰੀ ਨਾ ਮਿਲਿਆ। ਹਰਨੇਕ ਨੇ ਉਸਦੇ ਦੋਸਤਾਂ ਮਿੱਤਰਾਂ ਤੋਂ ਪਤਾ ਕੀਤਾ ਜਿੱਥੇ ਤੱਕ ਉਹ ਹਾਕੀ ਖੇਲਣ ਜਾਂਦਾ ਸੀ। ਬਾਪੂ ਜੀ ਨੇ ਉਸਦੇ ਕਾਲਜ ਵਾਲੇ ਦੋਸਤਾਂ ਕੋਲ ਜਾ ਕੇ ਵੀ ਪਤਾ ਕੀਤਾ, ਪਰ ਗੁਰਬਖਸ਼ ਦਾ ਕਿਤੇ ਵੀ ਕੁਝ ਪਤਾ ਨਾ ਲੱਗਿਆ। ਉਧਰ ਸਿਖਲਾਈ ਕੈਂਪ 'ਚ ਸਾਰਿਆਂ ਦੀ ਟ੍ਰੇਨਿੰਗ ਹੋਣ ਲੱਗੀ। ਕਈ ਮਹੀਨਿਆਂ ਦੀ ਟ੍ਰੇਨਿੰਗ ਤੋਂ ਬਾਅਦ ਗੁਰਬਖਸ਼ ਦੀ ਪੋਸਟਿੰਗ ਉਦੈਪੁਰ ਦੀ ਹੋ ਗਈ। ਸਿਗਨਲ ਕੋਰ ਵਿੱਚ ਗੁਰਬਖਸ਼ ਦੀ ਡਿਊਟੀ ਲੱਗ ਗਈ। ਗੁਰਬਖਸ਼ ਨੂੰ ਘਰੋਂ ਗਏ ਨੂੰ 9 ਮਹੀਨੇ ਹੋ ਗਏ ਸੀ। ਬਾਪੂ ਜੀ ਨੇ ਸਾਰੇ ਕਿਤੇ ਲੱਭ ਲਿਆ। ਬੇਬੇ ਵੀ ਰੋ ਰੋ ਕੇ ਬਿਮਾਰ ਹੋ ਗਈ। ਦਿਨ ਬੀਤਣ ਲੱਗੇ। ਸਿਗਨਲ ਕੋਰ ਵਿੱਚ ਗੁਰਬਖਸ਼ ਦੀ ਡਿਊਟੀ ਲੱਗੀ ਨੂੰ 4 ਮਹੀਨੇ ਹੋ ਗਏ ਸੀ। ਸਿਗਨਲ ਕੋਰ ਦੀ ਹਾਕੀ ਟੀਮ ਦਾ ਕੈਪਟਨ ਵੀ ਗੁਰਬਖਸ਼ ਸਿੰਘ ਨੂੰ ਬਣਾ ਦਿੱਤਾ ਗਿਆ ਸੀ। ਹਾਕੀ ਦੀ ਪ੍ਰੈਕਟਿਸ ਵੀ ਰੋਜ਼ ਹੋਣ ਲੱਗੀ। ਨਾਲ ਹੀ ਉਸਨੇ ਪ੍ਰਾਈਵੇਟ ਅੱਗੇ ਦੀ ਪੜ੍ਹਾਈ ਸ਼ੁਰੂ ਕਰ ਦਿੱਤੀ। ਗੁਰਬਖਸ਼ ਖੁਸ਼ ਸੀ ਕਿ ਫੌਜ ਵਿੱਚ ਆਉਣ ਤੋਂ ਬਾਅਦ ਉਸ ਦਾ ਖੇਡ ਤੇ ਪੜ੍ਹਾਈ ਵਾਲਾ ਸੁਪਨਾ ਪੂਰਾ ਹੋਣ ਵਾਲਾ ਸੀ। ਹਾਕੀ ਦੇ ਕੋਚ ਤੇ ਆਪਣੇ ਅਫਸਰਾਂ ਨਾਲ ਗੁਰਬਖਸ਼ ਦੀ ਬਹੁਤ ਨੇੜਤਾ ਸੀ। ਗੁਰਬਖਸ਼ ਦੇ ਸੁਭਾਅ ਨੂੰ ਉਸ ਦੇ ਅਫਸਰ ਬਹੁਤ ਪਸੰਦ ਕਰਦੇ ਸੀ। ਉਹ ਆਪਣੇ ਨਾਲ ਦੇ ਮੁੰਡਿਆਂ ਨਾਲੋਂ ਕੁਝ ਅਲੱਗ ਸੁਭਾਅ ਦਾ ਮਾਲਕ ਸੀ। ਮਿਹਨਤ, ਸੱਚਾਈ ਤੇ ਇਮਾਨਦਾਰੀ ਉਸ ਦੇ ਸੁਭਾਅ ਵਿੱਚ ਸ਼ਾਮਲ ਸੀ। ਇਸ ਲਈ ਗੁਰਬਖਸ਼ ਦੇ ਅਫਸਰ ਉਸ ਨੂੰ ਪਸੰਦ ਕਰਦੇ ਸੀ। ਦਿਨ ਲੰਘਦਿਆਂ ਕਿਤੇ ਟਾਈਮ ਲੰਘਦਾ। ਗੁਰਬਖਸ਼ ਦੀ ਟ੍ਰੇਨਿੰਗ ਤੋਂ ਬਾਅਦ ਪੋਸਟਿੰਗ ਹੋਈ ਸੀ। ਤਕਰੀਬਨ 2 ਸਾਲ ਹੋ ਗਏ ਸੀ, ਪਰ ਉਹ ਨਾ ਹੀ ਘਰ ਗਿਆ ਸੀ ਤੇ ਨਾ ਹੀ ਉਸਨੇ। ਧੰਨਵਾਦ ਜੀ ਸਾਰਿਆਂ ਦਾ ਇਹ ਨਾਵਲ ਨੂੰ ਸੁਣਨ ਦੇ ਲਈ। ਅਗਲਾ ਭਾਗ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲਣਾ ਜੀ। ਸਤਿ ਸ਼੍ਰੀ ਅਕਾਲ।